ਗਰਮੀਆਂ ਕੀ ਆਈਆਂ, ਪਾਣੀ ਦਾ ਸੰਕਟ ਆ ਗਿਆ। ਫਾਜ਼ਿਲਕਾ ਦੇ ਵਿੱਚ ਪਾਣੀ ਲਈ ਤਰਾਹੀ ਤਰਾਹੀ ਕਰ ਰਹੇ ਨੇ ਲੋਕ। ਡੀਸੀ ਨੇ ਪਾਣੀ ਬਚਾਉਣ ਦੀ ਕੀਤੀ ਹੈ ਅਪੀਲ। ਜ਼ਿਲ੍ਹਾ ਫਾਜ਼ਿਲਕਾ ਦੇ abhohar ਸ਼ਹਿਰ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਦਾ ਸੰਕਟ ਪੈਦਾ ਹੋ ਗਿਆ ਹੈ। ਪਾਣੀ ਦੀ ਕਿੱਲਤ ਦੇ ਮੱਦੇਨਜ਼ਰ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਸਖਤ ਹਦਾਇਤਾਂ ਜਾਰੀ ਕਰਕੇ ਲੋਕਾਂ ਨੂੰ ਪਾਣੀ ਦੀ ਬਚਤ ਕਰਨ ਦੀ ਅਪੀਲ ਕੀਤੀ ਹੈ। ਅਬੋਹਰ ਦੇ ਕੈਲਾਸ਼ ਨਗਰ ਦੀ ਵਸਨੀਕ ਬਲਵਿੰਦਰ ਕੌਰ ਦਾ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਪਾਣੀ ਨਹੀਂ ਆ ਰਿਹਾ। ਉਹ ਹਰ ਪਾਸੇ ਦਰਖਾਸਤ ਦੇ ਚੁੱਕੇ ਨੇ ਪਰ ਕੋਈ ਵੀ ਕਾਰਵਾਈ ਨਹੀਂ ਹੋਈ ਹੈ। ਬਲਵਿੰਦਰ ਕੌਰ ਨੇ ਕਿਹਾ ਕਿ ਸਾਡੀਆਂ ਵੋਟਾਂ ਪੱਕੀਆਂ ਨੇ ਪਰ ਪਾਣੀ ਪੱਕਾ ਨਹੀਂ ਹੈ। ਕੈਲਾਸ਼ ਨਗਰ ਦੇ ਹੋਰ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਵੀ ਗਰਮੀ ਦਾ ਮੌਸਮ ਆਉਂਦਾ ਹੈ ਤਾਂ ਨਗਰ ਨਿਗਮ ਉਹਨਾਂ ਦਾ ਪਾਣੀ ਬੰਦ ਕਰ ਦਿੰਦਾ ਹੈ। ਪਾਣੀ ਦੀ ਲੋੜ ਦੀ ਪੂਰਤੀ ਕਰਨ ਦੇ ਲਈ ਪਾਣੀ ਵਾਲਾ ਪ੍ਰਾਈਵੇਟ ਕੈਂਟਰ ਮੰਗਵਾਉਣਾ ਪੈਂਦਾ ਹੈ। ਲੋਕਾਂ ਨੇ ਕਿਹਾ ਕਿ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਬੋਹਰ ਦੇ ਵਿੱਚ ਚੋਣਾਂ ਲਈ ਆਏ ਸਨ ਤਾਂ ਉਹਨਾਂ ਨੂੰ ਵੀ ਇਸ ਸਮੱਸਿਆ ਤੋਂ ਜਾਣੂ ਕਰਵਾਇਆ ਗਿਆ ਸੀ, ਪਰ ਉਹਨਾਂ ਵੱਲੋਂ ਜਲਦੀ ਹੀ ਨਿਰਵਿਘਨ ਪਾਣੀ ਦੀ ਸਪਲਾਈ ਕਰਾਉਣ ਦਾ ਭਰੋਸਾ ਦਿੱਤਾ ਗਿਆ ਸੀ, ਪਰ ਅਜੇ ਤੱਕ ਕੋਈ ਹੱਲ ਨਹੀਂ ਹੋਇਆ।
ਪਾਣੀ ਦੀ ਸਮੱਸਿਆ ਵੀਰ ਜੀ ਬਹੁਤ ਟਾਈਮ ਤੋਂ ਆ ਰਹੀ ਹੈ। ਪਾਣੀ ਪਾਈਪਾਂ ਦੋ ਦੋ ਵਾਰੀ ਪੈ ਗਈਆਂ। ਪਹਿਲਾਂ ਪਾਈਪਾਂ ਪਈਆਂ ਸੀ, ਸਰਕਾਰ ਨੇ ਪਵਾਈਆਂ ਸੀ, ਉਹ ਕਹਿੰਦੇ ਖਰਾਬ ਹੋ ਗਈਆਂ, ਬੰਦ ਕਰਤਾ ਇਹਨਾਂ ਨੇ, ਫਿਰ ਦੁਬਾਰਾ ਪਾਈਪਾਂ ਪੈ ਗਈਆਂ। ਪਿਛਲੇ ਸਾਲ ਫਿਰ ਪਾਈਪਾਂ ਪਈਆਂ ਅਤੇ ਪਾਈਪਾਂ ਪੈਣ ਦੇ ਬਾਵਜੂਦ ਵੀ ਪਾਣੀ ਨਹੀਂ ਆਇਆ। ਹੁਣ ਕੁਛ ਦਿਨ ਪਾਣੀ ਆਇਆ, ਕੋਈ ਦੋ ਮਹੀਨੇ, ਕੋਈ ਮਹੀਨਾ ਮਸਾਂ ਪਾਣੀ ਆਇਆ, ਫਿਰ ਇਹਨਾਂ ਨੇ ਬੰਦ ਕਰਤਾ। ਹੁਣ ਹੁਣ ਜਿਉਂ ਗਰਮੀ ਸ਼ੁਰੂ ਹੋਈ ਹੈ, ਅਪ੍ਰੈਲ ਪੰਦਰਾਂ ਅਪ੍ਰੈਲ ਤੋਂ ਅਠਾਰਾਂ ਅਪ੍ਰੈਲ ਦੇ ਵਿੱਚ ਵਿੱਚ ਪਾਣੀ ਬੰਦ ਹੋਇਆ। ਉਸ ਤੋਂ ਬਾਅਦ ਤੁਸੀਂ ਹਿਸਾਬ ਲਾ ਲਓ ਜੂਨ ਚੱਲ ਪਿਆ, ਪੰਦਰਾਂ ਜੂਨ ਹੋ ਗਈ ਪਾਣੀ ਬੰਦ ਆ।
ਤੇ ਫਿਰ ਸਮੱਸਿਆ ਬਹੁਤ ਆਉਂਦੀ ਹੋਣੀ ਹੈ ਫਿਰ।
ਬਹੁਤ ਜ਼ਿਆਦਾ ਸਮੱਸਿਆ ਸੀ। ਤੁਸੀਂ ਆਪ ਸੋਚੋ, ਇੰਨੀ ਗਰਮੀ, ਤਪਦੀ ਗਰਮੀ ਦੇ ਵਿੱਚ ਪਾਣੀ ਦੀ ਸਮੱਸਿਆ, ਹਰ ਵੇਲੇ ਪਾਣੀ ਦੀ ਲਾਗਤ ਆ। ਕੋਈ ਤਾਂ ਹੈ ਨਹੀਂ ਵੀ ਪਾਣੀ ਇੱਕ ਵਾਰੀ ਵਰਤ ਲਿਆ ਫਿਰ ਆਪਾਂ ਨੂੰ ਲੋੜ ਨਹੀਂ, ਹੈ ਨਾ। ਬਸ ਇਹ ਸਮੱਸਿਆ ਸਾਡੀ, ਇਹ ਸਮੱਸਿਆ ਸੁਣੀ ਜਾਵੇ। ਅਸੀਂ ਦਰਖਾਸਤਾਂ ਵੀ ਬਹੁਤ ਲਾਤੀਆਂ, ਸਾ ਸਭ ਜਿਹੜਾ ਵੀ ਆਉਂਦਾ ਸੀ ਉਹਦੇ ਕੋਲ ਜਾਂਦੇ ਹਾਂ ਵੀ ਭਾਈ ਸਾਡੇ ਪਾਣੀ ਦੀ ਸਮੱਸਿਆ ਹੱਲ ਕਰੋ, ਪਰ ਕੋਈ ਨਹੀਂ ਕਰਦਾ ਵੀਰ ਜੀ, ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ।
ਤੇ ਫਿਰ ਇਹ ਮੁੱਲ ਲੈਣਾ ਪੈਂਦਾ ਕਿੰਨੇ ਦਾ?
ਪੰਜ ਸੌ ਰੁਪਏ ਦਾ ਟੈਂਕਰ ਪੈਂਦਾ, ਉਹ ਪੰਦਰਾਂ ਦਿਨ ਤੋਂ ਪਵਾ ਲਈਏ, ਦਸਾਂ ਦਿਨਾਂ ਤੋਂ ਪਵਾ ਲਈਏ, ਦਸ ਦਿਨ ਮਸਾਂ ਕੱਢਦਾ ਉਹ, ਇੰਨਾ ਜ਼ਿਆਦਾ ਨਹੀਂ ਕੱਢਦਾ।
ਕੀ ਮੰਗ ਕਰਦੇ ਹੋ ਫਿਰ ਕੀ?
ਮੰਗ ਇਹੀ ਕਰਦੇ ਵੀ ਸਾਡਾ ਪਾਣੀ ਪੱਕਾ ਕੀਤਾ ਜਾਵੇ, ਸਾਨੂੰ ਵਾਰ-ਵਾਰ ਰੁਲਣਾ ਨਾ ਪਵੇ। ਕਦੇ ਉਹਦੇ ਅਸੀਂ ਦਰ ਜਾ ਕੇ ਰੁਲਦੇ ਹਾਂ, ਕਦੇ ਉਹਦੇ ਦਰ ਜਾ ਕੇ ਰੁਲਦੇ ਹਾਂ। ਸਾਡਾ ਪਾਣੀ ਪੱਕਾ ਕੀਤਾ ਜਾਵੇ, ਸਾਨੂੰ ਲੋੜ ਹੀ ਨਹੀਂ।
ਇਹ ਜੀ ਸਾਡਾ ਅਜੀਬਗੜ੍ਹ ਦਾ ਇਹ ਗ੍ਰਾਮ ਪੰਚਾਇਤ ਕੈਲਾਸ਼ ਨਗਰ ਹੈ ਜੀ। ਇਹ ਬਾਈਪਾਸ ਤੋਂ, ਅਬੋਹਰ ਬਾਈਪਾਸ ਤੇ ਬਾਅਦ ਸਾਡੀ ਪੰਚਾਇਤ ਹੈ। ਤਾਂ ਸਾਨੂੰ ਸਮੱਸਿਆ ਜਿਹੜੀ ਪਾਣੀ ਦੀ ਇਹ ਬਹੁਤ ਚਿਰ ਦੀ ਹੈ ਜੀ, ਅੱਜ ਦੀ ਨਹੀਂ ਹੈ। ਪਰ ਜਦੋਂ ਵੀ ਪਹਿਲਾਂ ਕੀ ਹੋਇਆ, ਬਾਈਪਾਸ ਬਣਿਆ, ਉਹਨਾਂ ਨੇ ਪਾਈਪ ਡੈਮੇਜ ਕਰਤੀ ਜੀ। ਦੋ ਸਾਲ ਅਸੀਂ ਉਹਦੇ ਨਾਲ ਜਦੋਜਹਿਦ ਕਰਕੇ ਧਰਨੇ ਲਵਾ ਕੇ ਅਸੀਂ ਉਹ ਪਾਈਪਲਾਈਨ ਪਵਾਈ ਜੀ। ਹੁਣ ਪਾਣੀ ਸਾਡਾ ਇੱਕ ਮਹੀਨਾ ਸਰਦੀਆਂ 'ਚ ਦੋ ਮਹੀਨੇ ਚੱਲਿਆ ਜੀ। ਜਿਵੇਂ ਹੀ ਗਰਮੀਆਂ ਸਟਾਰਟ ਹੋਈਆਂ, ਕਾਰਪੋਰੇਸ਼ਨ ਨੇ ਫਿਰ ਬੰਦ ਕਰਤਾ। ਕਾਰਪੋਰੇਸ਼ਨ ਸਾਨੂੰ ਜਿਹੜਾ ਡੀਸੀ ਸਾਹਿਬ ਨੂੰ ਅਸੀਂ ਮਿਲੇ ਜਦੋਂ, ਉਹਨਾਂ ਨੇ ਸਾਨੂੰ ਨਾਲ ਪ੍ਰੋਮਿਸ ਕੀਤਾ ਵੀ ਤੁਹਾਨੂੰ ਅਸੀਂ ਪਾਣੀ ਹੈ ਜਿਹੜਾ ਪੱਤਰਿਆਂ ਵਾਲੀ ਪ੍ਰੋਜੈਕਟ ਤੋਂ ਉਧਰੋਂ ਤੁਹਾਨੂੰ ਦੇਵਾਂਗੇ। ਉਹ ਪੰਜ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜੀ, ਜਿਹੜਾ ਸਾਰੇ ਪਿੰਡਾਂ ਵਾਸਤੇ ਲਾਇਆ ਗਿਆ।
ਉਹਦੇ 'ਚ ਸਾਨੂੰ ਉਹ ਕਹਿੰਦੇ ਜੋੜਾਂਗੇ, ਪਰ ਅਸੀਂ ਕਿਹਾ ਸਾਨੂੰ ਜਦੋਂ ਤੱਕ ਨਹੀਂ ਜੋੜਦੇ ਉਦੋਂ ਤੱਕ ਸਾਨੂੰ ਪਾਣੀ ਤਾਂ ਪੀਣ ਵਾਲਾ ਸਾਨੂੰ ਮੁਹੱਈਆ ਕਰੋ। ਉਹਨਾਂ ਨੇ ਸਾਨੂੰ ਟੈਂਪਰੇਰੀ ਪਾਣੀ ਜੀ ਸਾਨੂੰ ਜਿਹੜਾ ਸਾਡਾ ਲਾਤਾ ਇੱਧਰੋਂ ਕਾਰਪੋਰੇਸ਼ਨ ਚੋਂ। ਹੁਣ ਜਿਵੇਂ ਹੀ ਪਾਣੀ ਦਾ ਮਾੜੀ ਜੀ ਵੀ ਗਰਮੀ ਜਦੋਂ ਸ਼ੁਰੂ ਹੋਈ ਆ, ਉਹਨਾਂ ਨੇ ਸਾਡਾ ਵਾਲ ਬੰਦ ਕਰ ਦਿੰਦੇ ਆ ਜੀ। ਸਾਨੂੰ ਤਾਂ ਬਿਲਕੁਲ ਇਸ ਤਰ੍ਹਾਂ ਕੀਤਾ ਹੋਇਆ ਜਿਵੇਂ ਅਸੀਂ punjab ਦਾ ਹਿੱਸਾ ਹੀ ਨਹੀਂ ਹੈਗੇ।